ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਗਦਾਰੇ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਆਂਢ ਗੁਆਂਢ ਦੇ ਪਿੰਡ ਤਿੰਨ ਚਾਰ ਕਿਲੋਮੀਟਰ ਤੇ ਵਾਂਦਰ ਰਹਿ ਜਾਂਦਾ, ਤਿੰਨ ਚਾਰ ਕਿਲੋਮੀਟਰ ਤੇ ਬਰਗਾੜੀ ਆ, ਨਾਲ ਹੀ ਲੰਬ ਵਾਲੀ ਆ, ਇੱਕ ਸਾਈਡ ਬੁਰਜ ਆ। ਇਹ ਆਂਢ ਗੁਆਂਢ ਦੇ ਪਿੰਡ ਆ, ਸੈਂਟਰ 'ਚ ਪਿੰਡ ਆ ਗਦਾਰੇ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ, ਘਰੇਲੂ ਪਸ਼ੂ ਆ। ਬਾਈ ਕਹਿੰਦਾ ਕੋਈ ਵਪਾਰ ਦਾ ਕੰਮ ਨਹੀਂ, ਚਾਰ ਨਗ ਆ ਟੋਟਲ। ਸਹਾਇਕ ਧੰਦੇ ਤੌਰ ਤੇ ਬਾਈ ਉਹਨਾਂ ਦੇ ਪਸ਼ੂ ਰੱਖੇ ਹੋਏ ਆ, ਡੈਰੀ ਦੁੱਧ ਪਾਉਂਦੀ ਆ ਤੇ ਦੋ ਨਗ ਸੇਲ ਕਰਨੇ ਆ। ਇੱਕ ਆ ਸੂਈ ਸਵਾਈ ਸੋਹਣੀ ਚੰਗੀ ਵਹਿੜ ਆ ਤੇ ਇੱਕ ਮੁਰ੍ਹਾ ਨਸਲ ਦੀ ਝੋਟੀ ਸੁਨੱਖੀ ਆ, ਵੱਡੇ ਕੱਦ ਕਾਠ ਵਾਲੀ, ਫੁੱਲ ਵਜਨ ਵਾਲੀ ਆ। ਇਹ ਦੋ ਨਗ ਸੇਲ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਈਏ,
ਨਿਰਮਲਾ ਬਾਈ, ਪਿੰਡ ਗੰਦਾਰਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਫੋਨ ਨੰਬਰ ਦੱਸ ਦਈਏ,
ਬਾਹਠ ਅੱਠ ਸੌ ਦੋ ਪੰਦਰਾਂ ਪੰਜ ਛਿਹੱਤਰ, ਬਾਹਠ ਅੱਠ ਸੌ ਦੋ ਪੰਦਰਾਂ ਪੰਜ ਛਿਹੱਤਰ।
ਇੱਕ ਵਾਰੀ ਫੇਰ ਦੱਸ ਦਿਓ। ਦੋ ਨਗ ਵਿਕਾਊ ਬਾਈ।
ਹਾਂਜੀ ਵੀਰੇ, ਦੋ ਨਗ।
ਝੋਟੀ ਦਾ ਕਿੰਨਵਾਂ ਸੂਆ?
ਪਹਿਲਾ ਜੀ।
ਪਲੂਣ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ?
ਦਿਨ ਵੀਰੇ ਦਸ ਬਾਰਾਂ ਲੈਂਦੀ ਹੈ।
ਦਸ ਬਾਰਾਂ। ਮਾਂ ਥੱਲੇ ਕਿੰਨਾ ਕੁ ਦੁੱਧ ਸੀ ਬਾਈ?
ਮਾਂ ਥੱਲੇ ਵੀ ਬਾਰਾਂ ਲੀਟਰ ਦੁੱਧ ਸੀ।
ਕਿੰਨਾ ਕੁ ਪਿਆ ਜੀ ਦੁੱਧ ਤੇਰੇ ਹਿਸਾਬ ਨਾਲ ਬਾਈ?
ਬਈ ਮੰਨ ਲਾ ਪੰਜ ਲੀਟਰ ਤਾਂ ਪਲੱਸ ਪਾਊਗੀ।
ਹਾਂ, ਇੰਨਾ ਤਾਂ ਚਾਹੀਦਾ ਆਰਾਮ ਨਾਲ।
ਹਾਂਜੀ ਹਾਂਜੀ।
ਕੱਢੀਏ ਬਾਹਰ ਨੂੰ, ਤੋਰ ਕੇ ਵਿਖਾ ਦਈਏ। ਦੋਸਤੋ, ਨਰਮ ਜਿਹਾ ਵੀਰ ਹੈ, ਵਧੀਆ ਗੱਲਾਂ ਕੀਤੀਆਂ ਬਾਈ। ਕਹਿੰਦਾ ਬਾਰਾਂ ਕਿਲੋ ਇਹਦੀ ਮਾਂ ਦਾ ਦੁੱਧ ਸੀ, ਪੰਜ ਕਿਲੋ ਤਾਂ ਬਾਈ ਕਹਿੰਦਾ ਡੰਗ ਦਾ ਇਹ ਵੀ ਖੁੱਲਾ ਦੁੱਧ ਪਿਆਊ, ਯਾਨੀ ਕਿ ਦੋਵਾਂ ਵੇਲਿਆਂ ਦਾ ਦਸ ਕਿਲੋ ਦੁੱਧ। ਸੋਹਣੀ ਝੋਟੀ ਹੈ, ਮੋਹਰਾ ਨਸਲ ਦੀ, ਪਹਿਲਾ ਸੂਆ, ਪਲੂਣ ਕੱਟੀ, ਕੱਦ ਕਾਠ ਵੱਡਾ ਹੀ ਹੈ, ਵਜਨ ਬਹੁਤ ਹੈ, ਸੋਹਣਾ ਬਾਡੀ ਸਟਰਕਚਰ ਹੈ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਹੈ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਹੈ, ਥਣ ਭਾਂਡੇ ਦੀ ਸਾਫ ਸੁਥਰੀ ਹੈ। ਦਸ ਬਾਰਾਂ ਦਿਨ ਬਾਈ ਦੱਸਦਾ ਕਿ ਹਜੇ ਡੇਟ ਮੁਤਾਬਕ ਕੱਚੀ ਆ, ਦਸ ਬਾਰਾਂ ਦਿਨ ਲੈ ਜਾਊ।
ਐਮ ਇਕਵੰਜਾ ਦਾ ਬਈ ਟੀਕਾ ਭਰਾਇਆ ਵਾ।
ਕਿਹੜਾ?
ਐਮ ਇਕਵੰਜਾ।
ਐਮ ਇਕਵੰਜਾ ਬੁੱਲ ਤੋਂ ਅੱਗੇ ਬਾਈ ਦੱਸਦਾ ਗੱਭਣ ਹੈ, ਚੰਗੇ ਬੁੱਲ ਦਾ ਸੀਵਨ ਲੱਗਿਆ ਜੀ ਤੋਂ ਪ੍ਰੈਗਨੈਂਟ ਆ, ਥਣ ਸੋਹਣੇ ਆ, ਆਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਮੂੰਹ ਮੱਥੇ ਦੀ ਫੁੱਲ ਸੁਨੱਖੀ ਆ, ਵੱਡੇ ਕੱਦ ਕਾਠ ਵਾਲੀ ਝੋਟੀ, ਸੇਵਾ ਸੰਭਾਲ ਵੀਰ ਦੀ ਫੁੱਲ ਹੈ। ਪੈਠ ਬੜਾ ਵੇਖ ਸਕਦੇ ਆ, ਸੋਹਣਾ ਚੌੜਾ, ਚਾਰ ਚੁਫੇਰੋਂ ਗੋਲ ਮਟੋਲ ਪਈ ਹੈ। ਦਸ ਬਾਰਾਂ ਦਿਨ ਵੀਰ ਦੱਸਦਾ ਹਜੇ ਲੈ ਜੂਗੀ, ਦਸ ਬਾਰਾਂ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਆ ਸਾਰੀ ਵਾਲ ਟੈਲ ਕੱਢ ਕੇ ਸੂਣਾ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ, ਉੱਪਰੋਂ ਸੂਲ ਤੋਂ ਚੌੜਾ ਹਵਾਨਾ ਸਟਾਰਟ ਹੁੰਦਾ। ਪਹਿਲਾ ਸੂਆ, ਮੇਰੇ ਹਿਸਾਬ ਨਾਲ ਝੋਟੀ ਅਜੇ ਦੰਦਾਂ 'ਚ ਹੀ ਆ। ਬਾਕੀ ਜਿਹਦੇ ਪਸੰਦ ਆਊਗੀ ਅਗਲਾ ਬਾਈ ਦੇ ਘਰੇ ਆਵੇ, ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲੇ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ,
ਜਾਇਜ਼ ਵੀਰੇ, ਫੋਨ ਤੇ ਹੋਊਗਾ ਮੁੱਲ ਤਾਂ।
ਫੋਨ ਤੇ ਹੀ ਜਾਇਜ਼ ਹੀ ਹੋਊ।
ਹਾਂਜੀ। ਹਾਂ, ਜਾਇਜ਼ ਵੀਰੇ।
ਠੀਕ ਹੈ ਜੀ।
ਦੋਸਤੋ, ਵੀਰ ਕਹਿੰਦਾ ਮੁੱਲ ਹੋਊਗਾ ਜਾਇਜ਼ ਹੀ, ਕਰ ਲਾਂਗੇ ਫੋਨ ਤੇ। ਬਾਰਾਂ ਕਿਲੋ ਇਹਦੀ ਮਾਂ ਦਾ ਦੁੱਧ ਆ, ਝੋਟੀ ਸੋਹਣੀ ਆ, ਦਸ ਬਾਰਾਂ ਕਿਲੋ ਦਾ ਖੁੱਲਾ ਦੁੱਧ ਪਿਆਉਣ ਦਾ ਹੱਕ ਬਣਦਾ। ਬਾਕੀ ਐਡੀ ਝੋਟੀ ਜੇ ਇੰਨਾ ਦੁੱਧ ਨਹੀਂ ਦਿੰਦੀ, ਦੇਣਾ ਵੀ ਕਿਹੜੀ ਨੇ ਆ। ਪ੍ਰਾਈਜ਼ ਵੀਰ ਕਹਿੰਦਾ ਜਾਇਜ਼ ਹੀ ਹੋਊ, ਕਰ ਲਾਂਗੇ ਫੋਨ ਤੇ। ਦੋ ਨੰਬਰ ਬਾਰੇ ਦੱਸ ਦਈਏ ਬਾਈ।
ਪਰ ਦੂਜੇ ਦੂਜੇ ਸੂਏ ਵੈੜ ਸੂਈ ਹੈ ਜੀ।
ਦੂਜੇ ਸੂਏ ਸੂਈ ਨੂੰ ਸਮਾਂ
ਹਾਂਜੀ ਵੀਰੇ। ਸਮਾਂ ਮਹੀਨਾ ਹੋ ਗਿਆ ਵੀਰੇ।
ਬੱਚਾ ਚੱਲ ਗਿਆ।
ਬਸ ਸੂਈ ਚੱਲ ਗਿਆ। ਹਾਂਜੀ।
ਦੁੱਧ ਕਿੰਨਾ ਜਿਹੜਾ ਚੋ ਲੈਣਾ ਆਪਾਂ?
ਦੁੱਧ ਵੀਰੇ ਅੱਠ ਕਿਲੋ ਦੇਈ ਜਾਂਦੇ, ਆਪਾਂ ਸੱਤ ਮੰਨ ਕੇ ਦੇਣੀ।
ਅੱਠ ਕਿਲੋ ਦੇਈ ਜਾਂਦੀ ਆ, ਸੱਤ ਕਿਲੋ ਮੰਨ ਕੇ ਆ ਜੇ ਅਗਲਾ।
ਹਾਂ, ਦਿੰਦੀ ਆ ਬਾਈ, ਸੱਤ ਕਿਲੋ ਮੰਨ ਕੇ ਆਈ।
ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਮਹੀਨੇ ਦੀ ਸੂਈ ਆ, ਬਛਰੂ ਇਹਦਾ ਬਾਈ ਕਹਿੰਦਾ ਚੱਲ ਗਿਆ, ਚੜ੍ਹਾਈ ਕਰ ਗਿਆ। ਅੱਠ ਕਿਲੋ ਦੁੱਧ ਦਿੰਦੀ ਆ ਬਾਈ ਕਹਿੰਦਾ ਦੋਨੇ ਵੇਲੇ।
ਹੁਣ ਇੱਕ ਸਮੇਂ ਦਾ ਬਈ।
ਠੀਕ ਆ,
ਹਾਂ, ਅੱਠ ਕਿਲੋ ਇੱਕ ਡੰਗ ਦਾ, ਸੋਲਾਂ ਦਾ।
ਇੱਕ ਡੰਗ ਦਾ ਅੱਠ ਕਿਲੋ, ਸੋਲਾਂ ਕਿਲੋ।
ਹਾਂ ਹਾਂ, ਸੋਲਾਂ ਲੀਟਰ ਦੁੱਧ।
ਦੋਸਤੋ, ਮੈਨੂੰ ਵੀ ਭੁਲੇਖਾ ਲੱਗ ਗਿਆ ਸੀਗਾ। ਇੱਕ ਟਾਈਮ ਦਾ ਅੱਠ ਕਿਲੋ ਦੁੱਧ ਹੈ, ਦੋਵਾਂ ਵੇਲਿਆਂ ਦਾ ਸੋਲਾਂ ਕਿਲੋ ਦੁੱਧ ਹੈ।
ਹਾਂਜੀ ਹਾਂਜੀ।
ਫਰਕ ਅੱਧੋ ਅੱਧੀ ਦਾ ਪੈ ਗਿਆ ਸੀਗਾ। ਚਲੋ ਸੌਰੀ, ਭੁਲੇਖਾ ਕਿਸੇ ਨੂੰ ਵੀ ਲੱਗ ਸਕਦਾ। ਅੱਠ ਕਿਲੋ ਇੱਕ ਟਾਈਮ ਦਾ, ਦੋਵਾਂ ਟਾਈਮਾਂ ਦਾ ਸੋਲਾਂ ਕਿਲੋ ਦੁੱਧ ਆ। ਬਾਈ ਕਹਿੰਦਾ ਤੁਸੀਂ ਸੱਤ ਕਿਲੋ ਮੰਨ ਕੇ ਆ ਜਾਓ, ਯਾਨੀ ਕਿ ਚੌਦਾਂ ਕਿਲੋ ਤਾਂ ਬਾਈ ਕਹਿੰਦਾ ਕੰਡੇ ਤੇ ਦੋ ਟਾਈਮ, ਚਾਰ ਟਾਈਮ, ਭਾਵੇਂ ਦਸ ਦਿਨ ਚੋ ਲੇ ਅਗਲਾ, ਨਿਕਲੂਗਾ ਸੋਲਾਂ ਕਿਲੋ ਹੀ। ਥਣ ਪੂਰੇ ਸੋਹਣੇ ਆ, ਹੱਥ ਦੀ ਚੁਆਈ ਵਾਲੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ। ਵੀਡੀਓ ਬਣਾਉਣ ਦਾ ਸਮਾਂ ਸਵੇਰ ਦਾ, ਮਾਰਨਿੰਗ ਦੇ ਟਾਈਮ ਵੀਡੀਓ ਬਣਾ ਰਹੇ ਆ, ਨੌ ਵੱਜ ਕੇ ਚੌਦਾਂ ਮਿੰਟ ਤੇ, ਸਵਾ ਨੌ ਵੀਡੀਓ ਬਣਾ ਰਹੇ ਆ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਸ ਹਿਸਾਬ ਨਾਲ ਕਰਿਓ। ਜੇ ਕਿਤੇ ਆਥਣੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਚਾਰ ਪੰਜ ਵਜੇ, ਹਵਾਨਾ ਦੁੱਧ ਨਾਲ ਭਰਿਆ ਆਉਣਾ ਸੀ। ਬਾਕੀ ਗੱਭਣ ਪਸ਼ੂ ਦਾ ਵਹਿਮ ਹੁੰਦਾ, ਸੂਏ ਸਵਾਏ ਪਸ਼ੂ ਦਾ ਕਾਹਦਾ ਵਹਿਮ? ਜਦੋਂ ਮਾਲਕ ਕਹਿੰਦਾ ਅੱਠ ਕਿਲੋ ਇੱਕ ਟਾਈਮ ਦਾ, ਦੋਵਾਂ ਟਾਈਮਾਂ ਦਾ ਸੋਲਾਂ ਕਿਲੋ ਦੁੱਧ ਹੈ। ਮੇਰੇ ਵੱਲੋਂ ਦੋ ਟਾਈਮ ਚੋ ਲਿਓ, ਮੇਰੇ ਵੱਲੋਂ ਭਾਵੇਂ ਤਿੰਨ ਟਾਈਮ ਚੋ ਕੇ ਲੈ ਜਾਓ ਤੇ ਭਾਵੇਂ ਧਾਰਾਂ ਮਾਰ ਕੇ ਲੈ ਜਾਓ, ਤੁਹਾਡੀ ਮਰਜ਼ੀ ਹੈ। ਪੂਰੀ ਵੱਡੀ ਵਹਿੜ ਹੈ, ਝੋਟੀ ਵੀ ਫੁੱਲ ਹੀ ਵੱਡੇ ਕੱਦ ਵਾਲੀ, ਫੁੱਲ ਵਜਨ ਵਾਲੀ ਹੈ ਤੇ ਵਹਿੜ ਦਾ ਵੀ ਕੱਦ ਸੇਮ ਹੀ ਆ। ਦੂਜਾ ਸੂਆ, ਨਵਾਂ ਹਾਣ ਵੱਛੀ, ਥਣ ਭਾਂਡੇ ਦੀ ਸਾਫ ਸੁਥਰੀ ਹੈ। ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ, ਛੋਟਾ ਕੰਨ ਬੋਦੀ ਵਾਲੀ ਵੱਛੀ। ਮੁੱਲ ਬਈ ਜਾਇਜ਼ ਆ, ਮਾਨਤਾਨ ਹੋ ਜੂ?
ਮੁੱਲ ਬਈ ਸੱਠ ਹਜ਼ਾਰ। ਹਾਂਜੀ ਵੀਰੇ।
ਜੇ ਕੋਈ ਜੋੜਾ ਲੈ ਜੂ ਵੱਧ ਹੋ ਜੂ ਪੂਰਾ?
ਹਾਂਜੀ ਹਾਂਜੀ ਵੀਰੇ।
ਦੋਸਤੋ, ਵੱਛੀ ਦਾ ਮੁੱਲ ਸੱਠ ਹਜ਼ਾਰ, ਸੋਲਾਂ ਕਿਲੋ ਦੁੱਧ ਹੈ, ਮਾਨਤਾਨ ਹੋ ਜੂ। ਜੇ ਕੋਈ ਭੈਣ ਭਰਾ ਜੋੜਾ ਲੈ ਜਾਂਦਾ, ਦੋਵੇਂ ਨਾਗੀ ਲੈ ਲੈਂਦਾ, ਫਿਰ ਵੀਰ ਕਹਿੰਦਾ ਖੁੱਲਾ ਮਾਨਤਾਨ ਕਰ ਦੂੰਗਾ। ਬਾਕੀ ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਨੇ ਬਾਈ ਦੇ ਘਰੇ ਆਉਣਾ, ਐਡਰੈਸ ਦੂਰੀ ਵਾਰੀ ਦੱਸ ਦਿੰਦਾ, ਪਿੰਡ ਗਦਾਰੇ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਇੱਕ ਸਾਈਡ ਵਾਂਦਰ, ਬੁਰਜ, ਬਰਗਾੜੀ, ਲਾਂਭਾਵਾਲੀ, ਇਹ ਆਂਢ ਗੁਆਂਢ ਦੇ ਪਿੰਡ ਹੈ। ਬਾਕੀ ਵੀਰ ਨੂੰ ਫੋਨ ਲਾ ਲਿਓ, ਪ੍ਰੋਪਰ ਵੀਰ ਐਡਰੈਸ ਤੁਹਾਨੂੰ ਸਮਝਾ ਦੂਗਾ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਹੈ। ਇੱਕ ਨੰਬਰ ਟੌਪ ਦੀ ਝੋਟੀ, ਪਹਿਲਾ ਸੂਆ, ਪਲੂਣ ਕੱਟੀ, ਐਮ ਇਕਵੰਜਾ ਬੁੱਲ ਤੋਂ ਅੱਗੇ ਪ੍ਰੈਗਨੈਂਟ ਆ। ਦੋ ਨੰਬਰ ਸੂਈ ਸਵਾਈ ਵਹਿੜ ਆ। ਇਹ ਜੋੜਾ ਪਸ਼ੂਆਂ ਦਾ ਸੇਲ ਹੈ। ਜੇ ਕੋਈ ਝੋਟੀ ਲੈਣ ਦਾ ਚਾਹਵਾਨ ਆ, ਬੇਫਿਕਰ ਹੋ ਕੇ ਫੋਨ ਲਾ ਲਿਓ। ਜੇ ਕਿਸੇ ਨੇ ਵੱਛੀ ਲੈਣੀ ਹੈ, ਸੂਈ ਸਵਾਈ ਹੈਗੀ ਆ, ਸੋਲਾਂ ਕਿਲੋ ਦੁੱਧ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।